ਸਤਿ ਸ਼੍ਰੀ ਅਕਾਲ ਤੁਸੀਂ ਦੇਖ ਰਹੇ ਹੋ ਦਾਨਿਕ ਸੋਰਾ ਟੀਵੀ ਮੈਸੋਨੀਆ ਸੋ ਅੱਜ ਇੱਕ ਬੜੀ ਖਾਸ ਥਾਂ ਦੇ ਉੱਤੇ ਲੈ ਕੇ ਆਏ ਆ ਜਿੱਥੋਂ ਦੀਆਂ ਜਲੇਬੀਆਂ ਬਹੁਤ ਜ਼ਿਆਦਾ ਮਸ਼ਹੂਰ ਹੈ ਤੇ ਇਹਨਾਂ ਜਲੇਬੀਆਂ ਦੇ ਫੈਨ ਤਾਂ ਸੀਐਮ ਸਾਹਿਬ ਵੀ ਨੇ ਪਰ ਹਰਿਆਣਾ ਦੇ ਅੱਜ ਤੁਹਾਨੂੰ ਮਿਲਣ ਜਾ ਰਹੇ ਆ ਸੁਨੀਲ ਜੀ ਦੇ ਨਾਲ ਜਿਨ੍ਹਾਂ ਦੀ ਛੇ ਤੋਂ ਸੱਤ ਪੀੜੀਆਂ ਜੋ ਆ ਇਸ ਜਲੇਬੀ ਨੂੰ ਬਣਾ ਰਹੀਆਂ ਨੇ ਇਹਨਾਂ ਜਲੇਬੀਆਂ ਦੀ ਖਾਸ ਗੱਲ ਇਹ ਹੈ ਕਿ ਇਹਨਾਂ ਦਾ ਸਾਈਜ਼ ਔਰ ਟੇਸਟ ਬਾਕੀ ਜਲੇਬੀਆਂ ਤੋਂ ਪੂਰਾ ਦਾ ਪੂਰਾ ਵੱਖਰਾ ਹੈ ਸੋ ਦੱਸਦੀ ਹੈ ਕਿ 1960 ਦੇ ਵਿੱਚ ਇਹ ਸਟੋਰ ਜਾਂ ਜਲੇਬੀਆਂ ਜੋ ਸੀਗੀਆਂ ਇਹਨਾਂ ਦੇ ਦਾਦੇ ਪਰਦਾਦਿਆਂ ਦੇ ਵੱਲੋਂ ਸ਼ੁਰੂ ਕੀਤੀਆਂ ਗਈਆਂ ਸੀਗੀਆਂ ਤੇ ਅੱਜ ਇਹ ਕ્રાਫਟ ਮੇਲੇ ਦੇ ਵਿੱਚ ਪਹੁੰਚੇ ਆ ਤੇ ਇਹਨਾਂ ਦੇ ਨਾਲ ਅਸੀਂ ਗੱਲਬਾਤ ਕਰਾਂਗੇ ਸਤਿ ਸ਼੍ਰੀ ਅਕਾਲ ਸਰ ਸਵਾਗਤ ਹੈ ਜੀ ਨਮਸਕਾਰ ਜੀ ਕਿਵੇਂ ਹੋ ਸਰ ਠੀਕ ਠਾਕ ਹੋ ਬਹੁਤ ਅੱਛਾ ਜੀ ਜੀ ਸੋ ਜਲੇਬੀਆਂ ਦੀ ਕਹਾਣੀ ਤੁਹਾਡੇ ਤੋਂ ਅੱਜ ਅਸੀਂ ਸੁਣਨ ਆਏ ਆ ਵੀ ਕਿਵੇਂ ਸ਼ੁਰੂ ਹੋਈਆਂ ਸੀ ਔਰ ਸਟਾਰਟਿੰਗ ਵੀ ਮੇਰੇ ਹਿਸਾਬ ਨਾਲ ਤੁਸੀਂ ਹੀ ਸਭ ਤੋਂ ਪਹਿਲੇ ਤੁਹਾਡੀ ਫੈਮਲੀ ਦੇ ਵੱਲੋਂ ਕੀਤੀ ਗਈ ਹੈ ਨਾ ਇੰਨੀਆਂ ਵੱਡੀਆਂ ਸਾਈਜ਼ ਦੀਆਂ ਜਲੇਬੀਆਂ ਬਣਾਉਂਦੀ ਸੋ ਕੀ ਦਿਮਾਗ ਚ ਆਇਆ ਸੀਗਾ ਵੀ ਇਸ ਤਰੀਕੇ ਦੀਆਂ ਜਲੇਬੀਆਂ ਜੋ ਆ ਅਸੀਂ ਮਾਰਕੀਟ ਚ ਲੈ ਕੇ ਜਾਣੀ ਇਹ ਜੀ ਇਹ ਅਵਿਸ਼ਕਾਰ ਤੋਂ ਸ਼ੁਰੂਆਤ ਮੇ ਜੀ ہمارے ਦਾਦਾ ਜੀ ਤੇਜੀ ਮਤੂram ਜੀ ਉਹਨਾਂ ਨੇ ਕੀਤਾ tha ਜੀ ਦਾਦਾ ਮਤੂram ਕੀ ਦੇ ਨੇ ਜੀ ਜਲੇਬੀ ਹੈ ਮਾਰੀ ਹੈ ਜੋ ਰਿਆਣਾ ਮੇ ਹੈ उनकी पुरानी अनाज मंडी में दुकान है जी, जी। वहाँ से जो भी किसान ये फसल बेचने आते थे उनको गांव से घी ले के आते थे घी उनको दे जाते थे जी फसल बेच बिक्री कर जाते थे और बच्चों के लिए जलेबी ले जाते थे जी दादा मातुराम ने इनका आविष्कार किया था जी ये ढाई सौ ग्राम का इसका लगभग पीस होता है जी पाँच चार ग्राम ऊपर नीचे जी और इसके अंदर कोई कलर नहीं डालते जी हम जी। इसके अंदर ये खमीर खमीर के अंदर मूंग दाल चना दाल उड़द दाल बेसन मिक्स किया जाता है जी फिर खमीर उठा के खमीर की जिलेबी बनती है जी इसकी चंडीगढ़ में जी बहुत बार आए हैं हम दस पंद्रह साल से पहले ताऊ जी के साथ आते थे उससे पहले और भी चली हैं जी पीड़ी हमारे को भी पंद्रह साल बारह पंद्रह साल के लगभग जी चंडीगढ़ में आते हुए हो गया जी तकरीबन प्रोग्राम कलाग्राम है जी ਰੋਜ਼ ਗਾਰਡਨ ਹੈ ਜੀ ਯੂਨੀਵਰਸਿਟੀ ਐਪੀਜੀਆ ਦੇ ਸਾਹਮਣੇ ਜਾਂ ਅੰਬੀ ਸਟਾਲ ਲੱਗਦੀ ਹੈ ਜੀ ਚੰਡੀਗੜ੍ਹ ਵਾਲੋਂ ਉਹ ਬਹੁਤ ਬੇਸਬਰੀ سے ਇੰਤਜ਼ਾਰ ਇਟਾ ਜਲੇਬੀ ਦਾ ਜੀ ਬਹੁਤ ਪਸੰਦ ਕਰਤੇ ਆ ਜੀ ਤੁਹਾਡੀ ਜਲੇਬੀਆਂ ਦੇ ਚਰਚੇ ਤਾਂ ਮੈਂ ਸੁਣਿਆ ਵੀ ਹਰਿਆਣਾ ਦੇ ਸੀਐਮ ਸਾਹਿਬ ਤੱਕ ਵੀ ਪਹੁੰਚੇ ਹੋਏ ਆ ਬਹੁਤ ਸਾਰੇ ਲੀਡਰਸ ਨੂੰ ਵੀ ਇਹ ਜਲੇਬੀਆਂ ਪਸੰਦ ਆਈਆਂ ਅਸੀਂ ਅਕਸਰ ਖਬਰਾਂ ਦੇ ਵਿੱਚ ਵੀ ਸੁਣਦੇ ਰਹੇ ਆ ਸੋ ਉਹ ਥੋੜਾ ਜਿਹਾ ਐਕਸਪੀਰੀਅੰਸ ਜ਼ਰੂਰ ਸਾਂਝਾ ਕਰੋ ਵੀ ਜਦੋਂ ਕਿਉਂਕਿ ਬੜੀ ਪ੍ਰਾਊਡ ਵਾਲੀ ਚੀਜ਼ ਹੁੰਦੀ ਹੈ ਕਿ ਤੁਹਾਡੀ ਬਣਾਈ ਹੋਈ ਚੀਜ਼ ਜਦੋਂ ਆ ਜਦੋਂ बार लोगों तक पहुँच दिया फिर सी एम वगैरह वर्ग के लोग भी जो इन चीज़ों को पसंद करते पहले तो जी ये जज्जर में मेला लगा था जी वहाँ ओ पी सिंह धनखड़ हमारे कृषि मंत्री थे उन्होंने भी खाई जी इसको और फिर ये सी एम साहब नायब सिंह सैनी साहब हमारे इन इनको भी बहुत पसंद आ रही है जी जलेबी हमारी शॉप पे जाके जी वहाँ पुरानी शॉप है जो दादा माथुराम वाली वहाँ जाके इन्होंने जलेबी भी, भी खाई है जी और बहुत पसंद करते हैं जी हमारे सीएम साहब भी जलेबी को और चंडीगढ़ वालों को भी बेसब्री से इंतजार है जी हमारा और हमें बहुत प्यार मिलता है चंडीगढ़ वालों से जी तभी तो हम बार बार आते हैं जी यहाँ दो बारा देसी क्यों जलेबिया देसी घी की होती है जी इसके अंदर कोई कलर नहीं कोई केमिकल नहीं होता जी प्रसाद जो प्रशासन है चंडीगढ़ इसका भी बहुत प्यार मिलता जी हमें बहुत सारा देते हमारे को जिस चीज की जरूरत होती है वो मिलता है जी तो आपकी गल करिए ताम जमे थोड़ी बताया भी दादा परदादा ने जलेबियां बनानी शुरू की थी असियां ते बचपन से तुसी भी लगे सीगे या तुसी कुछ सोचा सीगे कि कुछ अलग करना है अनपढ़ आदमी थे जी हम पढ़े लिखे तो थे नहीं जी शुरू से बचपन से जी ये जिमटा धमा गया था जी जलेबी गए काम करे आया जी हमने ਕਿੰਨੀ ਲਾਈਨ ਨੂੰ ਗੁੱਸ ਗਿਆ ਜੀ ਕਿੰਨੀ ਕਿੰਵੀ ਜਨਰੇਸ਼ਨ ਕਿੰਨੀ ਪੀੜੀ ਹੈ ਤੁਹਾਡੀ ਸਾਤਵੀਂ ਅੱਠਵੀਂ ਪੀੜੀ ਆ ਗਈ ਜੀ ਅੱਜ ਤੋਂ ਜੀ ਚਲਤੇ ਚਲਤੇ ਜੀ अच्छा ਤੁਹਾਡੇ ਬੱਚਾ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਫਿਰ ਉਹਨਾਂ ਦਾ ਕੀ ਪਲਾਨ ਹੈ ਇਸ ਬਿਜ਼ਨਸ ਚ ਆਣਾ ਹੈ ਜਾਂ ਫਿਰ ਕੁਝ ਹੋਰ ਕਰਨਾ ਹੈ ਬੱਚੇ ਜੀ ابھی ਤਾਂ ਪੜਾਈ ਕਰ ਰਹੇ ਹਨ ਜੀ ਬਾਅਦ ਮੋਂ ਉਹਨ ਕੀ ਜੈਸੀ ਤਮੰਨਾ ਹੋਗੀ ਜੀ ਬੱਚਿਆਂ ਕੀ ਉੱਪਰ ਨਿਰਭਰ ਹੈ ਜੀ ਉਹ ਜੀ ਇਸ ਲਾਈਨ ਮਾਣਾ ਚਾਹੂਗੇ ਜੀ ਦਬਾਅ ਨਹੀਂ ਹੈ ਬੱਚੋਂ ਕੇ ਉੱਪਰ ਜੀ ਇਸ ਲਾਈਨ ਮਾਉਂਗੇ ਤੇ ਇਸ ਮੇ ਠੀਕ ਹੈ ਜੀ ਔਰ ਕੋਈ ਬਿਜ਼ਨਸ ਕਰਨਗੇ ਔਰ ਪੜ੍ਹੇ ਲਿਖੇਗੇ ਕੋਈ ਨੌਕਰੀ ਚੋਕ ਮਿਲ ਜੀ ਉਸੇ ਨੌਕਰੀ ਕਰ ਲੈਣ ਇਸ ਬਿਜ਼ਨਸ ਨੂੰ ਕੰਟੀਨਿਊ ਕਿਵੇਂ ਕਰਨਾ ਹੈ ਕੰਟੀਨਿਊ ਜੀ ਹੈ ਔਰ ਬੱਚੇ ਹੈ ਜੀ ਕਾ ਕੇਤਾ ਉੱਚਾ ਚੇ ਜੀ ਕਈ ਪੀੜ੍ਹੀ ਹੈ ਐਸੇ ਤੋਂ ਕਰਨੇ ਚਾਹੀਏ ਇਹ ਅਮਰੇ ਚਾ ਚੇਤ ਆਉ ਬਾਈ ਭੈਣੇ ਵਿਰਾਸਤ ਜੀ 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 ਚਲਤਾ ਰਹਿਤਾ ਹੈ ਜੀ ਜੀ ਸੋ ਬਹੁਤ ਬਹੁਤ ਸ਼ੁਕਰੀਆ ਸਰ ਗੱਲਬਾਤ ਕਰਨ ਦੇ ਲਈ ਤਾਂ ਇਹ ਸੁਨੀਲ ਜੀ ਸਿਗੇ ਜਿਨ੍ਹਾਂ ਦੇ ਨਾਲ ਅਸੀਂ ਗੱਲਬਾਤ ਕੀਤੀ ਹੈ ਤੇ ਤੁਸੀਂ ਇੱਥੇ ਜਲੇਬੀਆਂ ਦੀ ਸਾਈਜ਼ ਦੇਖੋ ਤੁਸੀਂ ਇੱਕ ਐਕਸਟ੍ਰੀਮ ਬਹੁਤ ਵੱਡੇ ਹੀ ਸਾਈਜ਼ ਆ ਜਲੇਬੀਆਂ ਦੇ ਤਾਂ ਇਹਨਾਂ ਨੇ ਦੱਸਿਆ ਵੀ ਬਹੁਤ ਵੱਡਾ ਸਾਈਜ਼ ਵੀ ਹੁੰਦਾ ਹੈ ਔਰ ਟੇਸਟ ਵਿੱਚ ਵੀ ਬਹੁਤ ਵਧੀਆ ਆ ਮੈਮ ਤੁਸੀਂ ਜਲੇਬੀ ਟਰਾਈ ਕੀਤੀ ਹੈ ਪਹਿਲੇ ਵੀ ਇਹ ਫਸਟ ਟਾਈਮ ਹੈ ਕਿਵੇਂ ਦਾ ਐਵਰੀ ਈਅਰ अच्छा एवरी हाँ, ईयर की मेरा टेस्ट लगता था बिल्कुल अलग लाइक like, हम तो आते ही इसी के लिए कलाग्राम मतलब कलाग्राम यहाँ क्राफ्ट फेयर मतलब यही जलेब दैट्स इट हाँ जी हाँ जी so, uh, जलेब या तो जलेबिया का तो साइज देख लो पहले तो ਕਿੰਨਾ ਵੱਡਾ ਸਾਈਜ਼ ਆ ਇਹ ਮੈਂ ਜੇਕਰ ਕਹਾਂ ਪੰਜਾਬ ਦੇ ਵਿੱਚ ਤਾਂ ਤੁਸੀਂ ਬਹੁਤ ਰੇਅਰ ਦੇਖਿਆ ਹੋਵੇਗਾ ਜਾਂ ਇੱਥੇ ਹੀ ਆ ਕੇ ਦੇਖਿਆ ਹੋਵੇਗਾ ਕਿਉਂਕਿ ਹਰਿਆਣਾ ਦੇ ਗੋਹਾਣਾ ਤੋਂ ਇਹ ਜੋ ਸੁਨੀਲ ਜੀ ਹੈ ਇਹਨਾਂ ਦੀ ਪੀੜੀਦਰ ਪੀੜੀ 7ਵੀਂ 8ਵੀਂ ਪੀੜੀ ਹੈ ਜੋ ਇਦਾਂ ਦੀ ਜਲੇਬੀਆਂ ਬਣਾ ਰਹੀ ਹੈ ਸੋ ਜਿਵੇਂ ਮੈਮ ਦੇ ਨਾਲ ਵੀ ਗੱਲਬਾਤ ਕੀਤੀ ਤਾਂ ਉਹਨਾਂ ਨੂੰ ਵੀ ਜਲੇਬੀ ਖਾਸੀ ਪਸੰਦ ਆ ਰਹੀ ਸੀ ਸਰ ਤੁਸੀਂ ਵੀ ਅਕਸਰ ਆਉਂਦੇ ਰਹਿੰਦੇ ਹੋ ਇੱਥੇ ਜਲੇਬੀਆਂ ਫਰਸਟ ਟਾਈਮ ਆਇਆ ਠੀਕ ਹੈ ਜੀ ਫਰਸਟ ਟਾਈਮ ਆਇਆ ਤਾਂ ਇਹ ਫਰਸਟ ਟਾਈਮ ਪਹੁੰਚੇ ਆ ਸਰ ਪਹਿਲੀ ਵਾਰ ਆਏ ਹੋ ਜਾਂ ਪਹਿਲੇ ਵੀ ਆਂਦੇ ਰਹੇ ਹੋ ਰਹਿੰਦੇ ਰਹਿੰਦੇ ਸੀ ਇੱਥੇ ਰਹਿੰਦੇ ਆ ਜਿਹੜੇ ਸੋ ਇਹ ਜਲੇਬੀਆਂ ਖਾਸ ਕਰਕੇ ਖਾਣ ਆਉਂਦੇ ਹੋ ਨਹੀਂ ਨਹੀਂ ਪਹਿਲੀ ਵਾਰ ਆਏ ਤੇ ਪਹਿਲੀ ਵਾਰ ਫਸਟ ਟਾਈਮ ਟ੍ਰਾਈ ਕਰ ਰਹੇ ਹਾਂ ਜੀ ਠੀਕ ਹੈ ਜੀ ਸੋ ਸਰ ਦੇ ਵੱਲੋਂ ਫਸਟ ਟਾਈਮ ਟਰਾਈ ਕਰਨੀ ਹੈ ਜਲੇਬੀ ਤਾਂ ਮੈਮ ਨੇ ਜਿਵੇਂ ਦੱਸਿਆ ਉਹ ਤਾਂ ਹਰ ਸਾਲ ਖਾਸ ਕਰਕੇ ਇਸ ਜਲੇਬੀ ਦੇ ਲਈ ਆਉਂਦੇ ਸੋ ਮੈਨੂੰ ਉਮੀਦ ਹੈ ਤੁਹਾਨੂੰ ਅੱਜ ਦੀ ਜੋ ਅਸੀਂ ਐਂਟਰਟੇਨਿੰਗ ਇਨਫੋਰਮੇਸ਼ਨ ਦਿੱਤੀ ਹੈ ਫੂਡ ਦੇ ਨਾਲ ਰਿਲੇਟਿਡ ਇਨਫੋਰਮੇਸ਼ਨ ਦਿੱਤੀ ਹੈ ਉਹ ਪਸੰਦ ਆਈ ਹੋਵੇਗੀ ਕਿਉਂਕਿ ਹਰਿਆਣਾ ਦੇ ਵਿੱਚ ਇਹ ਜਲੇਬੀਆਂ ਬਹੁਤ ਫੇਮਸ ਹੈ ਪੰਜਾਬ ਦੇ ਲੋਕ ਵੀ ਇਸ ਨੂੰ ਖਾਸਾ ਪਸੰਦ ਕਰਦੇ ਆ ਸੋ ਇਸ ਦੇ ਨਾਲ ਹੀ ਮੈਨੂੰ ਯਾਨੀ ਕਿ ਸੋਨਿਆ ਦੇ ਇਜਾਜ਼ਤ ਤੇ ਦੇਖਦੇ ਰਹੋ ਗਾਨਿਕਸ ਵੈਰਾਈਟੀ ਵੀ ਸਸ਼ਕਾਲ ਤੁਸੀਂ ਦੇਖ ਰਹੇ ਹੋ ਗਾਨਿਕਸ ਵੈਰਾਈਟੀ ਮੈਂ ਸੋਨੀਆ ਸੋ ਅੱਜ ਇੱਕ ਬੜੀ ਖਾਸ ਥਾਂ ਦੇ ਉੱਤੇ ਲੈ ਤਾਂ ਸੀਐਮ ਸਾ ਵੀ ਨੇ ਪਰ ਹਰਿਆਣਾ ਦੇ ਅੱਜ ਤੁਹਾਨੂੰ ਮਿਲਣ ਜਾ ਰਹੇ ਆ ਸੁਨੀਲ ਜੀ ਦੇ ਨਾਲ ਜਿਨ੍ਹਾਂ ਦੀ 6 ਤੋਂ 7 ਪੀੜੀਆਂ ਜੋ ਆ ਇਸ ਜਲੇਬੀ ਨੂੰ ਬਣਾ ਰਹੀਆਂ ਨੇ ਇਹਨਾਂ ਚ ਜਲੇਬੀਆਂ ਦੀ ਖਾਸ ਗੱਲ ਇਹ ਹੈ ਕਿ ਇਹਨਾਂ ਦਾ ਸਾਈਜ਼ ਔਰ ਟੇਸਟ ਬਾਕੀ ਜਲੇਬੀਆਂ ਤੋਂ ਪੂਰਾ ਦਾ ਪੂਰਾ ਵੱਖਰਾ ਹੈ ਸੋ ਦੱਸ ਦਈਏ ਕਿ 1960 ਦੇ ਵਿੱਚ ਇਹ ਸਟੋਰ ਜਾਂ ਜਲੇਬੀਆਂ ਜੋ ਸੀਗੀਆਂ ਇਹਨਾਂ ਦੇ ਦਾਦੇ ਪਰਦਾਦਿਆਂ ਦੇ ਵੱਲੋਂ ਸ਼ੁਰੂ ਕੀਤੀਆਂ ਗਈਆਂ ਸੀਗੀਆਂ ਤੇ ਅੱਜ ਇੱਕ ਕraft ਮੇਲੇ ਦੇ ਵਿੱਚ ਪਹੁੰਚੇ ਆ ਤੇ ਇਹਨਾਂ ਦੇ ਨਾਲ ਅਸੀਂ ਗੱਲਬਾਤ ਕਰਾਂਗੇ ਸਸ਼ਵਕਲ ਸਰ ਸਵਾਗਤ ਹੈ ਜੀ ਕਿਵੇਂ ਹੋ ਸਰ ਠੀਕ ਠਾਕ ਹੋ ਬਹੁਤ ਅੱਛਾ ਜੀ ਜੀ ਸੋ ਜਲੇਬੀਆਂ ਦੀ ਕਹਾਣੀ ਤੁਹਾਡੇ ਤੋਂ ਅੱਜ ਅਸੀਂ ਸੁਣਨ ਆਏ ਆ ਵੀ ਕਿਵੇਂ ਸ਼ੁਰੂ ਹੋਈਆਂ ਸੀ ਔਰ ਸਟਾਰਟਿੰਗ ਵੀ ਮੇਰੇ ਹਿਸਾਬ ਨਾਲ ਤੁਸੀਂ ਹੀ ਸਭ ਤੋਂ ਪਹਿਲੇ ਤੁਹਾਡੀ ਫੈਮਲੀ ਦੇ ਵੱਲੋਂ ਕੀਤੀ ਗਈ ਹੈ ਨਾ ਇੰਨੀਆਂ ਵੱਡੀਆਂ ਸਾਈਜ਼ ਦੀਆਂ ਜਲੇਬੀਆਂ ਬਣਾਉਂਦੀ ਸੋ ਕੀ ਦਿਮਾਗ ਚ ਆਇਆ ਸੀਗਾ ਵੀ ਇਸ ਤਰੀਕੇ ਦੀਆਂ ਜਲੇਬੀਆਂ ਜੋ ਆ ਅਸੀਂ ਮਾਰਕੀਟ ਚ ਲੈ ਗਿਆਣੀ ये जी हम आविष्कार तो शुरू में जी हमारे दादाजी थे जी माथूराम जी उन्होंने किया था जी दादा माथूराम की देन है जी जलेबी हमारी है जो हरियाणा में है उनकी पुरानी अनाज मंडी में दुकान है जी वहाँ से जो भी किसान ये फसल बेचने आते थे उनको गांव से घी लेके आते थे घी उनको दे जाते थे जी फसल बेच बिक्री कर जाते थे और बच्चों के लिए जलेबी ले जाते थे जी अच्छा। दादा माथू राम ने इनका आविष्कार किया था जी ये ढाई सौ ग्राम का इसका लगभग पीस होता है जी पाँच चार ग्राम ऊपर नीचे जी और इसके अंदर कोई कलर नहीं डालते जी हम इसके अंदर ये खमीर खमीर के अंदर मूंग दाल चना दाल उड़द दाल बेसन मिक्स किया जाता है जी फिर खमीर उठा के खमीर की जलेबी बनती है जी इसकी चंडीगढ़ में जी बहुत बार आए हैं हम दस पंद्रह साल से पहले ताऊ जी के साथ आते थे उसे पहले और भी चली हैं जी पीढ़ी हमारे को भी पंद्रह साल बारह पंद्रह साल के लगभग जी चंडीगढ़ में आते हुए हो गया जी तकरीबन प्रोग्राम कलाग्राम है जी रोज़ गार्डन है जी यूनिवर्सिटी है, है के सामने जहाँ भी सटाल लगती है जी चंडीगढ़ वालों को बहुत बेसब्री से इंतज़ार रहता है जलेबी का जी ਬੋਤ ਪਸੰਦ ਕਰਤੇ ਆ ਜੀ ਜੰਨੀ ਤੁਹਾਡੀ ਜਲੇਬੀਆਂ ਦੇ ਚਰਚੇ ਤੋਂ ਮੈਂ ਸੁਣਿਆ ਵੀ ਹਰਿਆਣਾ ਦੇ ਸੀਐਮ ਸਾਹਿਬ ਤੱਕ ਵੀ ਪਹੁੰਚੇ ਹੋਏ ਆ ਬਹੁਤ ਸਾਰੇ ਲੀਡਰਸ ਨੂੰ ਵੀ ਇਹ ਜਲੇਬੀਆਂ ਪਸੰਦ ਆਈਆਂ ਅਸੀਂ ਅਕਸਰ ਖਬਰਾਂ ਦੇ ਵਿੱਚ ਵੀ ਸੁਣਦੇ ਰਹੇ ਆ ਸੋ ਉਹ ਥੋੜਾ ਜਿਹਾ ਐਕਸਪੀਰੀਅੰਸ ਜ਼ਰੂਰ ਸਾਂਝਾ ਕਰੋ ਵੀ ਜਦੋਂ ਕਿਉਂਕਿ ਬੜੀ ਪ੍ਰਾਊਡ ਵਾਲੀ ਚੀਜ਼ ਹੁੰਦੀ ਹੈ ਕਿ ਤੁਹਾਡੀ ਬਣਾਈ ਹੋਈ ਚੀਜ਼ ਜਦੋਂ ਆ ਜਦੋਂ ਬਾਹਰ ਲੋਕਾਂ ਤੱਕ ਪਹੁੰਚਦੀ ਹੈ ਫਿਰ ਸੀਐਮ ਵਗੈਰਾ ਵਰਗੇ ਲੋਕ ਵੀ ਚੋਏ ਨਾ ਚੀਜ਼ਾਂ ਨੂੰ ਪਸੰਦ ਕਰਦੇ पहले तो जी ये जज्जर में मेला लग गया था जी वहाँ ओ पी सिंह धनखड़ हमारे कृषि मंत्री थे उन्होंने भी खाई जी इसको और फिर ये सी एम साहब नायब सिंह सैनी साहब हमारे इन इनको भी बहुत पसंद आ रही है जी जलेबी हमारी शॉप पे जाके जी वहाँ पुरानी शॉप है जो दादा माथुराम वाड़ी वहाँ जाके इन्होंने जलेबी भी, भी खाई है जी और बहुत पसंद करते हैं जी हमारे सी एम साहब भी जलेबी को चंडीगढ़ वालों को भी बेसब्री से इंतजार है जी हमारा और हमें बहुत प्यार मिलता है चंडीगढ़ वालों से जी तभी तो हम बार बार आते हैं जी यहाँ दोबारा अच्छा देसी क्यों जलेबियाँ देसी घी की होती है जी इसके अंदर कोई कलर नहीं कोई केमिकल नहीं होता जी प्रसाद ਜੋ ਪ੍ਰਸ਼ਾਸਨ ਨੇ ਚੰਡੀਗੜ੍ਹ ਇਸ ਕਾ ਵੀ ਬਹੁਤ ਪਿਆਰ ਮਿਲਦਾ ਜੀ ਹਮੇ ਬਹੁਤ ਸਾਰਾ ਦਿੱਤੇ ਹਮਾਰੇ ਕੋ ਜਿਸ ਚੀਜ਼ ਦੀ ਜ਼ਰੂਰਤ ਹੁੰਦੀ ਹੈ ਉਹ ਮਿਲਦਾ ਜੀ ਜੇ ਤੁਹਾਡੀ ਗੱਲ ਕਰੀਏ ਤਾਂ ਜਿਵੇਂ ਥੋਸੇ ਦੱਸਿਆ ਵੀ ਦਾਦਿਆ ਪਰਦਾਦਿਆਂ ਨੇ ਜਲੇਬੀਆਂ ਬਣਾਉਣੀਆਂ ਸ਼ੁਰੂ ਕੀਤੀਆਂ ਸੀਗੀਆਂ ਤੇ ਬਚਪਨ ਜੀ ਤੁਸੀਂ ਵੀ ਲੱਗੇ ਸੀਗੇ ਜਾਂ ਤੁਸੀਂ ਕੁਝ ਸੋਚਿਆ ਸੀਗਾ ਕਿ ਕੁਝ ਅਲੱਗ ਕਰਨਾ ਹੈ ਅਨਪੜ੍ਹ ਆਦਮੀ ਥੇ ਜੀ ਹਮ ਪੜ੍ਹੇ ਲਿਖੇ ਤਾਂ ਥੇ ਨਹੀਂ ਜੀ ਸ਼ੁਰੂ ਜੇ ਬਚਪਨ ਸੇ ਜੀ ਇਹ ਜਿੰਮਟਾ ਧ ਮਾ ਗਿਆ ਥਾ ਜੀ ਜਿਹਦੇ ਲਈ ਬਿਗਾਏ ਕੰਮ ਕਰਿਆ ਹੈ ਜੀ ਹਮਨੇ ਇਸੀ ਲਾਈਨ ਨੂੰ ਗੋਸ ਗਿਆ ਜੀ ਕਿੰਨੀ ਕਿੰਨੀ ਜਨਰੇਸ਼ਨ ਕਿੰਨੀ ਪੀੜੀ ਹੈ ਤੁਹਾਡਾ ਸਾਤਵੀਂ ਅੱਠਵੀਂ ਪੀੜੀ ਆ ਗਈ ਜੀ ਹੁਣ ਤੋਂ ਜੀ ਚਲਤੇ ਚਲਤੇ ਜੀ अच्छा ਤੁਹਾਡੇ ਬੱਚਾ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਫਿਰ ਉਹਨਾਂ ਦਾ ਕੀ ਪਲਾਨ ਹੈ ਇਸ ਬਿਜ਼ਨਸ ਚ ਆਣਾ ਹੈ ਜਾਂ ਫਿਰ ਕੁਝ ਹੋਰ ਕਰਨਾ ਹੈ ਬੱਚੇ ਜੀ ابھی ਤਾਂ ਪੜਾਈ ਕਰ ਰਹੇ ਹਨ ਜੀ ਬਾਅਦ ਮ ਉਹਨਾਂ ਦੀ ਜੈਸੀ ਤਮੰਨਾ ਹੋਗੀ ਜੀ ਬੱਚਿਆਂ ਕੀ ਉੱਪਰ ਨਿਰਭਰ ਹੈ ਜੀ ਉਹ ਜੀ ਇਸ ਲਾਈਨ ਮਾਣਾ ਜਾਉਂਗੇ ਜੀ ਦਬਾਅ ਨਹੀਂ ਹੈ ਬੱਚੋਂ ਕੇ ਉੱਪਰ ਜੀ ਇਸ ਲਾਈਨ ਮਾਉਂਗੇ ਤੇ ਇਸ ਮੇ ਠੀਕ ਹੈ ਜੀ ਔਰ ਕੋਈ ਬਿਜ਼ਨਸ ਕਰਨਗੇ ਔਰ ਪੜ੍ਹੇ ਲਿਖੇਗੇ ਕੋਈ ਨੌਕਰੀ ਸ਼ੌਕ ਮਿਲ ਗਈ ਜੀ ਉਸੇ ਨੌਕਰੀ ਕਰ ਲੈਣਗੇ ਇਸ ਬਿਜ਼ਨਸ ਨੂੰ ਕੰਟੀਨਿਊ ਕਿਵੇਂ ਕਰਨਾ ਹੈ ਕੰਟੀਨਿਊ ਜੀ ਹੈ ਔਰ ਬੱਚੇ ਹੈ ਜੀ ਕਾਕਾਤਾ ਚਾਚੇ ਜੀ ਕਈ ਪੀੜ੍ਹੀ ਹੈ ਐਸੇ ਤੋਂ ਨੇ ਛੇ ਇਹ ਅਮਰੇ ਚਾ ਚੇਤਾਉ ਭਾਈ ਭੈਣੇ ਵਿਰਾਸਤ ਜੀ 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 ਚਲਤਾ ਰਹਤਾ ਜੀ ਜੀ ਸੋ ਬਹੁਤ ਬਹੁਤ ਸ਼ੁਕਰੀਆ ਸਰ ਗੱਲਬਾਤ ਕਰਨ ਦੇ ਲਈ ਤਾਂ ਇਹ ਸੁਨੀਲ ਜੀ ਸਿਗੇ ਜਿਨ੍ਹਾਂ ਦੇ ਨਾਲ ਅਸੀਂ ਗੱਲਬਾਤ ਕੀਤੀ ਹੈ ਤੇ ਤੁਸੀਂ ਇੱਥੇ ਜਲੇਬੀਆਂ ਦੀ ਸਾਈਜ਼ ਦੇਖੋ ਤੁਸੀਂ ਇੱਕ ਐਕਸਟ੍ਰੀਮ ਬਹੁਤ ਵੱਡੇ ਸਾਈਜ਼ ਆ ਜਲੇਬੀਆਂ ਦੇ ਤਾਂ ਇਹਨਾਂ ਨੇ ਦੱਸਿਆ ਵੀ ਬਹੁਤ ਵੱਡਾ ਸਾਈਜ਼ ਵੀ ਹੁੰਦਾ ਆ ਔਰ ਟੇਸਟ ਵਿੱਚ ਵੀ ਬਹੁਤ ਵਧੀਆ ਆ ਮੈਮ ਤੁਸੀਂ ਜਲੇਬੀ ਟਰਾਈ ਕੀਤੀ ਹੈ ਪਹਿਲੇ ਵੀ ਇਹ ਫਸਟ ਟਾਈਮ ਹੈ ਕਿਵੇਂ ਦਾ ਏਵਰੀ ਈਅਰ अच्छा हाँ, एवरी ईयर कि मेरा टेस्ट लग रहा बिल्कुल अलग लाइक like, हम तो आते ही इसी के लिए कलाग्राम मतलब कलाग्राम यहाँ क्राफ्ट फेयर मतलब यही जलेब दैट्स इट हाँ जी हाँ जी जलेबी या तो जलेबी का तो साइज देख लो पहले तो ਕਿੰਨਾ ਵੱਡਾ ਸਾਈਜ਼ ਆ ਇਹ ਮੈਂ ਜੇਕਰ ਕਹਾਂ ਪੰਜਾਬ ਦੇ ਵਿੱਚ ਤਾਂ ਤੁਸੀਂ ਬਹੁਤ ਰੇਅਰ ਦੇਖਿਆ ਹੋਵੇਗਾ ਜਾਂ ਇੱਥੇ ਹੀ ਆ ਕੇ ਦੇਖਿਆ ਹੋਵੇਗਾ ਕਿਉਂਕਿ ਹਰਿਆਣਾ ਦੇ ਗੋਹਾਣਾ ਤੋਂ ਇਹ ਜੋ ਸੁਨੀਲ ਜੀ ਹੈ ਇਹਨਾਂ ਦੀ ਪੀੜੀਦਰ ਪੀੜੀ 7ਵੀਂ 8ਵੀਂ ਪੀੜੀ ਹੈ ਜੋ ਇਦਾਂ ਦੀ ਜਲੇਬੀਆਂ ਬਣਾ ਰਹੀ ਹੈ ਸੋ ਜਿਵੇਂ ਮੈਮ ਦੇ ਨਾਲ ਵੀ ਗੱਲਬਾਤ ਕੀਤੀ ਤਾਂ ਉਹਨਾਂ ਨੂੰ ਵੀ ਜਲੇਬੀ ਖਾਸੀ ਪਸੰਦ ਆ ਰਹੀ ਸੀ ਸਰ ਤੁਸੀਂ ਵੀ ਅਕਸਰ ਆਉਂਦੇ ਰਹਿੰਦੇ ਹੋ ਇੱਥੇ ਜਲੇਬੀਆਂ ਫਰਸਟ ਟਾਈਮ ਆਇਆ ਠੀਕ ਹੈ ਜੀ ਫਰਸਟ ਟਾਈਮ ਆਇਆ ਤਾਂ ਇਹ ਫਰਸਟ ਟਾਈਮ ਪਹੁੰਚੇ ਆ ਸਰ ਪਹਿਲੀ ਵਾਰ ਆਏ ਹੋ ਜਾਂ ਪਹਿਲੇ ਵੀ ਆਂਦੇ ਰਹੇ ਹੋ ਰਹਿੰਦੇ ਰਹਿੰਦੇ ਸੀ ਇੱਥੇ ਰਹਿੰਦੇ ਆ ਜਿਹੜੇ ਸੋ ਇਹ ਜਲੇਬੀਆਂ ਖਾਸ ਕਰਕੇ ਖਾਣ ਆਉਂਦੇ ਹੋ ਨਹੀਂ ਨਹੀਂ ਪਹਿਲੀ ਵਾਰ ਆਏ ਤੇ ਪਹਿਲੀ ਵਾਰ ਫਸਟ ਟਾਈਮ ਟ੍ਰਾਈ ਕਰ ਰਹੇ ਹਾਂ ਠੀਕ ਹੈ ਜੀ ਸੋ ਸਰ ਦੇ ਵੱਲ ਫਸਟ ਟਾਈਮ ਟ੍ਰਾਈ ਕਰਨੀ ਹੈ ਇਹ ਜਲੇਬੀ ਤਾਂ ਮੈਂ ਆਮ ਨੇ ਜੀ ਨੂੰ ਦੱਸਿਆ ਉਹ ਤਾਂ ਹਰ ਸਾਲ ਖਾਸ ਕਰਕੇ ਇਸ ਜਲੇਬੀ ਦੇ ਲਈ ਆਉਂਦੇ ਸੋ ਮੈਨੂੰ ਉਮੀਦ ਹੈ ਤੁਹਾਨੂੰ ਅੱਜ ਦੀ ਜੋ ਅਸੀਂ ਐਂਟਰਟੇਨਿੰਗ ਇਨਫੋਰਮੇਸ਼ਨ ਦਿੱਤੀ ਆ ਫੂਡ ਦੇ ਨਾਲ ਰਿਲੇਟਿਡ ਇਨਫੋਰਮੇਸ਼ਨ ਦਿੱਤੀ ਆ ਉਹ ਪਸੰਦ ਆਈ ਹੋਵੇਗੀ ਕਿਉਂਕਿ ਹਰਿਆਣਾ ਦੇ ਵਿੱਚ ਇਹ ਜਲੇਬੀਆਂ ਬਹੁਤ ਫੇਮਸ ਹੈ ਪੰਜਾਬ ਦੇ ਲੋਕ ਵੀ ਇਸ ਨੂੰ ਖਾਸਾ ਪਸੰ